ਅੱਜ ਚੋਣ ਪ੍ਰਚਾਰ ਥੰਮ ਜਾਵੇਗਾ। ਤੇਰਾਂ ਰਾਜਾਂ ਦੀਆਂ ਉਨਾਸੀ ਲੋਕ ਸਭਾ ਸੀਟਾਂ ਦੇ ਉੱਤੇ ਛੱਬੀ ਅਪ੍ਰੈਲ ਨੂੰ ਦੂਜੇ ਚਰਨ ਦੀ ਵੋਟਿੰਗ ਹੋਣ ਜਾ ਰਹੀ ਹੈ, ਯਾਨੀ ਕਿ ਦੂਜੇ ਪੜਾਅ ਦੀ ਵੋਟਿੰਗ ਹੋਣ ਜਾ ਰਹੀ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਵੱਖੋ ਵੱਖ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ, ਤੇ ਉੱਥੇ ਹੀ ਤੇਰਾਂ ਰਾਜਾਂ ਦੀਆਂ ਉਨਾਸੀ ਲੋਕ ਸਭਾ ਸੀਟਾਂ ਦੇ ਉੱਤੇ ਛੱਬੀ ਅਪ੍ਰੈਲ ਨੂੰ ਵੋਟਿੰਗ ਹੋਵੇਗੀ। ਵੋਟਰ ਜਿਹੜੇ ਨੇ ਉਹ ਈਵੀਐਮਬੀ ਮਸ਼ੀਨਸ ਦੇ ਵਿੱਚ ਜੋ ਉਮੀਦਵਾਰ ਨੇ ਉਹਨਾਂ ਦੀ ਕਿਸਮਤ ਨੂੰ ਤੈਅ ਕਰਕੇ ਰੱਖ ਜਾਣਗੇ ਤੇ ਚਾਰ ਜੂਨ ਨੂੰ ਇਹ ਕਿਸਮਤ ਜਿਹੜੀ ਹੈ ਖੁੱਲੇਗੀ ਕਿ ਕੌਣ ਕਿੱਥੋਂ ਅਤੇ ਕਿੰਨੀਆਂ ਸੀਟਾਂ ਦੇ ਨਾਲ ਜੇਤੂ ਰਿਹਾ ਹੈ। ਜੀ ਹਾਂ, ਅੱਜ ਗੱਲ ਕੀਤੀ ਜਾਵੇ ਤਾਂ ਜਿੱਥੇ ਭਾਜਪਾ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਭਾਜਪਾ ਦੇ ਵੱਲੋਂ ਚਾਰ ਸੌ ਪਾਰ ਦਾ ਨਾਰਾ ਲਗਾਇਆ ਗਿਆ ਹੈ। congress ਪਾਰਟੀ ਵੀ ਜੋਰਾਂ ਸ਼ੋਰਾਂ ਤੇ ਤਿਆਰੀ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਉਧਰ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਨੀ ਅਪ੍ਰੈਲ ਦੀ, ਤਾਂ ਉੱਨੀ ਅਪ੍ਰੈਲ ਨੂੰ ਪਹਿਲੇ ਪੜਾਅ ਦੀ ਵੋਟਿੰਗ ਹੋਈ ਸੀਗੀ, ਤਾਂ ਉਸ ਤੋਂ ਪਹਿਲਾਂ ਅੜਤਾਲੀ ਘੰਟੇ ਪਹਿਲਾਂ ਜਿਹੜਾ ਚੋਣ ਪ੍ਰਚਾਰ ਹੈ ਉਹ ਥੰਮ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਛੱਬੀ ਅਪ੍ਰੈਲ ਨੂੰ ਦੂਜੇ ਪੜਾਅ ਦੀ ਵੋਟਿੰਗ ਹੋਣੀ ਹੈ ਤੇਰਾਂ ਰਾਜਾਂ ਦੀਆਂ ਉਨਾਸੀ ਲੋਕ ਸਭਾ ਸੀਟਾਂ ਦੇ ਉੱਤੇ, ਤਾਂ ਜਿਸ ਤੋਂ ਪਹਿਲਾਂ ਯਾਨੀ ਕਿ ਅੜਤਾਲੀ ਘੰਟੇ ਪਹਿਲਾਂ ਚੋਣ ਪ੍ਰਚਾਰ ਥੰਮ ਜਾਵੇਗਾ ਅਤੇ ਜੋ ਕੋਈ ਵੀ ਚੋਣ ਪ੍ਰਚਾਰ ਉਸ ਅੜਤਾਲੀ ਘੰਟਿਆਂ ਤੋਂ ਬਾਅਦ ਵੀ ਕਰਦਾ ਹੋਇਆ ਪਾਇਆ ਗਿਆ ਤਾਂ ਉਸ ਦੇ ਉੱਤੇ ਕਾਰਵਾਈ ਹੁੰਦੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਅੜਤਾਲੀ ਘੰਟੇ ਪਹਿਲਾਂ ਪੂਰੀ ਤਰ੍ਹਾਂ ਦੇ ਨਾਲ ਚੋਣ ਪ੍ਰਚਾਰ ਥੰਮ ਜਾਂਦਾ ਹੈ। ਅੱਜ ਸ਼ਾਮ ਪੰਜ ਵਜੇ ਜਿਹੜਾ ਚੋਣ ਪ੍ਰਚਾਰ ਬਿਲਕੁਲ ਥੰਮ ਜਾਏਗਾ। ਪੰਜ ਵਜੇ ਤੋਂ ਪਹਿਲਾਂ ਪਹਿਲਾਂ ਜਿਸ ਜਿਸ ਪਾਰਟੀ ਨੇ ਜੋ ਜੋ ਚੋਣ ਪ੍ਰਚਾਰ ਕਰਨਾ ਹੈ ਉਹ ਕਰ ਸਕਦੀ ਹੈ, ਯਾਨੀ ਕਿ ਪੰਜ ਵਜੇ ਤੋਂ ਬਾਅਦ ਚੋਣ ਪ੍ਰਚਾਰ ਬਿਲਕੁਲ ਬੰਦ ਹੋ ਜਾਵੇਗਾ। ਫਿਰ ਅੜਤਾਲੀ ਘੰਟੇ ਬਾਅਦ ਯਾਨੀ ਕਿ ਛੱਬੀ ਅਪ੍ਰੈਲ ਨੂੰ ਸਵੇਰ ਤੋਂ ਹੀ VOTING ਸ਼ੁਰੂ ਹੋ ਜਾਵੇਗੀ ਤੇ ਵੋਟਰਾਂ ਦੇ ਵੱਲੋਂ ਜਿਹੜੀ VOTING ਹੈ ਉਹ ਕਰਨੀ ਸ਼ੁਰੂ ਕਰ ਦਿੱਤੀ ਜਾਵੇਗੀ। ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਦੂਜੇ ਪੜਾਅ ਦੀ ਖਾਸ VOTING ਦੱਸਿਆ ਜਾ ਰਿਹਾ ਹੈ, ਕਿਉਂਕਿ ਕੇਰਲ ਦੀ ਵਾਇਨਾਡ ਸੀਟ ਜਿੱਥੋਂ ਕਿ ਕਾਂਗਰਸੀ ਨੇਤਾ ਰਾਹੁਲ ਗਾਂਧੀ ਹੁਣੀ ਚੁਣਾਵ ਲੜ ਰਹੇ ਨੇ ਅਤੇ ਇਸ ਦੇ ਇਲਾਵਾ ਭੂਪੇਸ਼ ਬਘੇਲ, ਹੇਮਾ ਮਾਲਿਨੀ ਹੋ ਗਏ ਜਾਂ ਹੋਰ ਵੀ ਕਈ ਦਿੱਗਜ ਉਮੀਦਵਾਰ ਜਿਹੜੇ ਨੇ ਉਹ ਸੀਟਾਂ ਦੇ ਉੱਤੇ ਉੱਤੇ ਜਿਹੜੇ ਨੇ ਉਮੀਦਵਾਰ ਨੇ। ਤਾਂ ਜੇਕਰ ਤੇਰਾਂ ਰਾਜਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਅਸਮ ਆਉਂਦਾ ਹੈ, ਬਿਹਾਰ ਆਉਂਦਾ ਹੈ, ਛੱਤੀਸਗੜ੍ਹ ਆਉਂਦਾ ਹੈ, ਕਰਨਾਟਕ ਆਉਂਦਾ ਹੈ, ਕੇਰਲ ਆਉਂਦਾ ਹੈ, ਮੱਧ ਪ੍ਰਦੇਸ਼, ਮਹਾਰਾਸ਼ਟਰ, ਮਨੀਪੁਰ, ਰਾਜਸਥਾਨ, ਤ੍ਰਿਪੁਰਾ, ਉੱਤਰ ਪ੍ਰਦੇਸ਼, ਪੱਛਮ ਬੰਗਾਲ, ਜੰਮੂ ਕਸ਼ਮੀਰ। ਇਹਨਾਂ ਦੇ ਵਿੱਚ ਉਨਾਸੀ ਲੋਕ ਸਭਾ ਸੀਟਾਂ ਨੇ ਜਿਨ੍ਹਾਂ ਦੇ ਅੰਦਰ ਲੋਕ ਸਭਾ ਹਲਕੇ ਆਉਂਦੇ ਨੇ। ਜੇਕਰ ਅਸਾਮ ਦੀ ਗੱਲ ਕੀਤੀ ਜਾਵੇ ਤਾਂ ਅਸਮ ਦੇ ਵਿੱਚ ਅ ਕਰੀਮਗੰਜ ਹੋ ਗਿਆ, ਹੋਰ ਵੀ ਅਜਿਹੇ ਹਲਕੇ ਨੇ ਜਿਨ੍ਹਾਂ ਦੇ ਵਿੱਚ ਨਾਮ ਆਉਂਦਾ ਹੈ। ਉੱਧਰ ਹੀ ਬਿਹਾਰ ਦੇ ਵਿੱਚ ਕਈ ਅਜਿਹੇ ਭਾਗਲਪੁਰ ਹੋ ਗਿਆ, ਹੋਰ ਵੀ ਅਜਿਹੇ ਕਈ ਜਿਹੜੇ ਹਲਕੇ ਜਿਹੜੇ ਨੇ ਉਹ ਲੋਕ ਸਭਾ ਦੇ ਆ ਜਾਂਦੇ ਨੇ। ਪਰ ਜੇਕਰ ਗੱਲ ਕੀਤੀ ਜਾਵੇ ਕੇਰਲ ਦੀ ਤਾਂ ਕੇਰਲ ਦੇ ਵਿੱਚ ਇਹ ਸਭ ਤੋਂ ਵੱਡੀ ਜਿਹੜੀ ਸੀਟ ਦੇ ਉੱਤੇ ਚਰਚਾ ਹੋਈ ਹੈ ਵਾਇਨਾਡ ਦੀ, ਜਿੱਥੇ ਕਿ ਅਰਵਿੰਦ ਮਾਫ ਕਰਨਾ ਜਿੱਥੇ ਕਿ ਰਾਹੁਲ ਗਾਂਧੀ ਜਿਹੜੇ ਨੇ ਉਹਨਾਂ ਨੇ ਨਾਮਜ਼ਦਗੀ ਭਰੀ ਸੀਗੀ ਤੇ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਵੀ ਬੜੇ ਜੋਰਾਂ ਸ਼ੋਰਾਂ ਦੇ ਉੱਤੇ ਕੀਤਾ ਜਾ ਰਿਹਾ ਤੇ ਦੂਜੇ ਪੜਾਅ ਦੀ VOTING ਦੇ ਵਿੱਚ ਕੇਰਲ ਦੇ ਵਾਇਨਾਡ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਹੋ ਰਹੀ ਹੈ ਕਿ ਇਸ ਵਾਰ ਵਾਇਨਾਡ ਦੇ ਵਿੱਚ ਰਾਹੁਲ ਗਾਂਧੀ ਜਿਹੜੀ ਸੀਟ ਹੈ ਉਹ ਕੱਢ ਸਕਣਗੇ ਜਾਂ ਫਿਰ ਨਹੀਂ। ਪਰ ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਛੱਬੀ ਅਪ੍ਰੈਲ ਨੂੰ ਕੇਰਲ ਦੀ ਵਾਇਨਾਡ ਸੀਟ ਦੇ ਉੱਤੇ ਮਤਦਾਨ ਹੋਣਾ ਹੈ ਜਿੱਥੋਂ ਕਾਂਗਰਸੀ ਨੇਤਾ ਰਾਹੁਲ ਗਾਂਧੀ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਤੇ ਉਸ ਦੇ ਨਾਲ ਹੀ ਕੇਰਲ ਦੇ ਸੱਤਾਰੂੜ ਵਾਮ ਦਲ ਦੇ ਰਾਜਾ ਨੂੰ ਉਮੀਦਵਾਰ ਬਣਾਇਆ ਗਿਆ ਹੈ ਤੇ ਉੱਥੇ ਹੀ ਭਾਜਪਾ ਦੇ ਸੁਰਿੰਦਰ ਨੂੰ ਟਿਕਟ ਦਿੱਤੀ ਗਈ ਹੈ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਹੇਮਾ ਮਾਲਿਨੀ ਜਿਹੜੇ ਨੇ, ਜੋ ਕਿ ਬਾਲੀਵੁੱਡ ਦੀ ਅਭਿਨੇਤਰੀ ਨੇ, ਉਹ ਵੀ ਲੋਕ ਸਭਾ ਸੀਟ ਦੇ ਉੱਤੋਂ ਉਮੀਦਵਾਰ ਨੇ। ਹਾਲਾਂਕਿ ਕਾਫੀ ਪਹਿਲਾਂ ਵੀ ਜਿੱਤ ਚੁੱਕੇ ਨੇ ਮਥੁਰਾ ਸੀਟ ਤੋਂ ਤੇ ਇਸ ਵਾਰ ਫਿਰ ਤੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ, ਪਰ ਦੇਖਣਾ ਹੋਵੇਗਾ ਕਿ ਇਸ ਵਾਰ ਲੋਕ ਸਭਾ ਚੋਣਾਂ ਦੇ ਦੌਰਾਨ ਕੌਣ ਉਮੀਦਵਾਰ, ਕਿਹੜੀ ਪਾਰਟੀ ਕਿੰਨੀਆਂ ਸੀਟਾਂ ਲੈ ਕੇ ਜਾਂਦੀ ਹੈ, ਕਿ ਭਾਜਪਾ ਦਾ ਚਾਰ ਸੌ ਪਾਰ ਦਾ ਨਾਰਾ ਸਿੱਧ ਹੋ ਜਾਂਦਾ ਹੈ ਜਾਂ ਫਿਰ ਪਾਸਾ ਪਲਟ ਜਾਂਦਾ ਹੈ, ਕਿਉਂਕਿ ਇਹ ਸਿਆਸਤ ਹੈ ਤੇ ਵੋਟਾਂ ਦੇ ਦੌਰਾਨ ਵੋਟਰ ਜਿਹੜੇ ਨੇ ਉਹ ਉਮੀਦਵਾਰਾਂ ਦੀ ਕਿਸਮਤ ਨੂੰ ਤੈਅ ਕਰਦੇ ਨੇ। ਇੱਥੋਂ ਤੱਕ ਕਿ ਪਾਰਟੀਆਂ ਦੀ ਕਿਸਮਤ ਵੀ ਤੈਅ ਹੋ ਜਾਂਦੀ ਹੈ ਕਿ ਕਿਹੜੀ ਪਾਰਟੀ ਸੱਤਾ ਦੇ ਵਿੱਚ ਰਹੇਗੀ ਤੇ ਕਿਹੜੀ ਪਾਰਟੀ ਸੱਤਾ ਦੇ ਵਿੱਚ ਨਹੀਂ ਰਹੇਗੀ। ਹਾਲਾਂਕਿ ਦੇਖਣਾ ਹੋਵੇਗਾ ਕਿ ਵੋਟਿੰਗ ਤੇ ਛੱਬੀ ਅਪ੍ਰੈਲ ਨੂੰ ਸਵੇਰ ਤੋਂ ਸ਼ੁਰੂ ਹੋ ਜਾਵੇਗੀ। ਅੱਜ ਸ਼ਾਮ ਪੰਜ ਵਜੇ ਚੋਣ ਪ੍ਰਚਾਰ ਬਿਲਕੁਲ ਥੰਮ ਜਾਵੇਗਾ। ਇਸ ਦੇ ਨਾਲ ਹੀ ਚਾਰ ਜੂਨ ਨੂੰ ਵੋਟਿੰਗ ਜਿਹੜੀ ਹੈ ਉਹ ਸਾਰੀ ਗਿਣ ਕੇ ਐਲਾਨ ਕਰ ਦਿੱਤਾ ਜਾਵੇਗਾ ਕਿ ਕੌਣ ਕਿਹੜੀ ਸੀਟ ਤੋਂ ਜਿੱਤਿਆ। ਫਿਲਹਾਲ ਦੇਖਣਾ ਹੋਵੇਗਾ ਉਸ ਵਕਤ ਕਿ ਕੌਣ, ਕਿਹੜੀ ਪਾਰਟੀ ਕਿੰਨੀਆਂ ਸੀਟਾਂ ਲੈ ਕੇ ਬਾਜ਼ੀ ਮਾਰਦੀ ਹੈ।